ਖਬਰ ਨਕੋਦਰ ਤੋਂ ਅੱਜ ਮਿਤੀ 23 1 2025 ਦਿਨ ਵੀਰਵਾਰ ਨੂੰ ਵਿਸ਼ਵ ਪ੍ਰਸਿੱਧ ਦਰਬਾਰ ਡੇਰਾ ਬਾਬਾ ਲਾਲ ਬਾਛਾ ਸਰਕਾਰ ਨਕੋਦਰ ਵਿਖੇ ਕਈ ਮਹੀਨਿਆਂ ਦੇ ਇੰਤਜ਼ਾਰ ਅਤੇ ਉਡੀਕਾਂ ਤੋਂ ਬਾਅਦ ਇੱਥੋਂ ਦੇ ਗੱਦੀ ਨਿਸ਼ੀ ਸਾਈ ਹੰਸ ਰਾਜ ਹੰਸ ਦਰਵੇਸ਼ ਜੀ ਪਹੁੰਚੇ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਪਿਛਲੇ ਕੁਝ ਮਹੀਨੇ ਪਹਿਲੇ ਡੇਰੇ ਵਿਖੇ ਸੇਵਾਦਾਰਾਂ ਵਿੱਚ ਕੁਝ ਆਪਸੀ મતਭੇਦ ਬਣ ਗਏ ਸਨ ਜਿਸ ਦੇ ਰੋਸ ਵਿੱਚੋਂ ਉਸ ਸਮੇਂ ਡੇਰੇ ਦੇ ਕੁਝ ਸੇਵਾਦਾਰ ਆਤੇ ਮੁਹੱਲਾ ਰਿਸ਼ੀ ਨਗਰ ਵਸਨੀ ਕਾਵਲੋਂ ਸਾਈ ਹੰਸ ਰਾਜ ਦਰਵੇਸ਼ ਅਤੇ ਹਲਕਾ ਵਿਧਾਇਕ ਐਮ ਐਲ ਏ ਬੀਬੀ ਇੰਦਰਜੀਤ ਕੌਰ ਮਾਨ ਹੋਣਾ ਦਾ ਪਤਲਾ ਵੀ ਫੂਕਿਆ ਗਿਆ ਸੀ ਜਿਸ ਤੋਂ ਬਾਅਦ ਇੱਕ ਬਹੁਤ ਵੱਡਾ ਵਿਵਾਦਤ ਮਸਲਾ ਡੇਰਾ ਬਾਬਾ ਲਾਲ ਬਾਸ਼ਨ ਕੋ ਦਰ ਵਿਖੇ ਪੈਦਾ ਹੋ ਗਿਆ ਸੀ ਅਤੇ ਉਪਰੰਤ ਲੋਕਲ ਪ੍ਰਸ਼ਾਸਨ ਨੂੰ ਇਹ ਸਭ ਵੇਖਦਿਆਂ ਡੇਰੇ ਦੀ ਸਾਰੀ ਬਾਗਡੋਰ ਆਪਣੇ ਹੱਥਾਂ ਵਿੱਚ ਲੈੰਦਿਆਂ ਇੱਥੇ ਰিসিਵਰ ਬਿਠਾਉਣਾ ਪਿਆ ਸੀ ਮਸਲਨ ਕੇ ਸਾਰੇ ਕਾਮ ਸਰਕਾਰ ਦੇ ਅੰਡਰ ਹੋ ਗਏ ਸਨ ਜਿਸ ਤੋਂ ਬਾਅਦ ਸੰਗਤਾਂ ਵਿੱਚ ਕਾਫੀ ਰੋਸ ਪਾਇਆ ਗਿਆ ਅਤੇ ਸੰਗਤਾਂ ਦੀ ਚਹਿਲ-ਕਰਮੀ ਡੇਰੇ ਵਿਖੇ ਕੱਟ ਗਈ ਸੀ ਪਰ ਅੱਜ ਤਕਰੀਬਨ 6 ਮਹੀਨਿਆਂ ਬਾਅਦ ਡੇਰੇ ਦੀ ਨਵੀਂ ਅਤੇ ਪੁਰਾਣੀ ਕਮੇਟੀ ਨੇ ਮਿਲ ਕੇ ਸਾਈ ਹਾਂਸ ਰਾਜ ਹਾਂਸਦਰਵੇਸ਼ ਜੀ ਨੂੰ ਡੇਰੇ ਵਿਖੇ ਬੁਲਾਇਆ ਤੇ ਆਪਣੀ ਸਰਪ੍ਰਸਤੀ ਵਿੱਚ ਡੇਰੇ ਨੂੰ ਅੱਗੇ ਚਲਾਉਣ ਅਤੇ ਆਉਣ ਵਾਲੇ ਮੇਲਿਆਂ ਦੀ ਰਹਿਨੁਮਾਈ ਕਰਨ ਲਈ ਬੇਨਤੀ ਕੀਤੀ ਕੀ ਹੁਣ ਪਹਿਲੇ 20 ਚੁੱਕੇ ਸਾਲਾਂ ਦੇ ਮੇਲਿਆਂ ਵਾਂਗ ਫਿਰ ਡੇਰਾ ਬਾਬਾ ਲਾਲ ਬਾਸ਼ਾ ਵਿਖੇ ਰੌਣਕਾਂ ਵੇਖਣ ਨੂੰ ਮਿਲਣ ਗਿਆ ਜਿਵੇਂ ਕਿ ਪਹਿਲੇ ਮਿਲਦਿਆਂ ਸੀ ਇਹ ਤੇ ਦਾਤਾ ਜੀ ਹੀ ਜਾਣਦੇ ਨੇ ਸੋ ਅੱਜ ਦੀ ਸਟੇਰੇ ਵਿਖੇ ਹੋਈ ਪ੍ਰੈਸ ਕਾਨਫਰੰਸ ਵਿੱਚ ਕੀ ਬੋਲੇ ਇਥੋਂ ਦੇ ਗੱਦੀ ਨਿਸ਼ੀਂ ਸਾਈ ਹਾਂਸ ਰਾਜ ਦਰਵੇਸ਼ ਜੀ ਤੁਸੀਂ ਵੀ ਸੁਣੋ ਅਤੇ ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹਿਰ ਅਤੇ ਸਹਿਯੋਗੀ ਪੱਤਰਕਾਰ ਸੰਜੀਵ ਸ਼ਰਮਾ ਦੀ ਖਾਸ ਰਿਪੋਰਟ ਬੇਨਤੀ ਕੀਤੀ ਹੈ ਵੀ ਤੁਸੀਂ ਅਹਲੇ ਨਜ਼ਰ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ ਉਹ ਫਕੀਰ ਨੂੰ ਪਤਾ ਹੁੰਦਾ ਜਿਵੇਂ ਗੁਲਾਮ ਅਲੀ ਖਾਨ ਸਾਹਿਬ ਜਮੇਦੀ ਐਸਮ ਲਤਾ ਜੀ ਗੁਰੂ ਕੇਂਦ ਤੇ ਆਮ ਪਬਲਿਕ ਨੂੰ ਤੇ ਪਤਾ ਸਿੰਗਰਿਆ ਲੇਕਿਨ ਸਿੰਗਰ ਨੂੰ ਪਤਾ ਹੁੰਦਾ ਕਿ ਕਿਸ ਲੈਵਲ ਦਾ ਸਿੰਗਾਰ ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਇਸ ਜਿੰਨੀ ਦੇ ਰੋਹ ਭੌਤਿਕ ਤੌਰ ਤੇ ਫਿਜ਼ੀਕਲੀ ਵਿਚਰੇ ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨਹੀਂ ਨਾਮ ਫਕੀਰ ਕਿਨਾਂ ਦਾ ਬਾਹੂ ਕਬਰ ਜਨਾ ਦੀ ਜੀਵੇ ਹੋ ਲੇਕਿਨ ਫਿਜ਼ੀਕਲੀ ਜਿੰਨੀ ਦੇ ਰੇ ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ ਇੱਕ ਦਰਸ਼ਨ ਲਈ ਸਾਲਾ ਸਾਲਾਂ ਦਿਨ ਵੇਟ ਕਰਦੇ ਆਪਾਂ ਸਾਰਿਆਂ ਨੇ ਆਪ ਅੱਖਾਂ ਨਾਲ ਦੇਖਿਆ ਸੋ ਬਹੁਤ ਵੱਡੀ ਹਸਤੀ ਸੀ ਉਹਨਾਂ ਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ ਸਾਨੂੰ ਵੀ ਚਾਹੀਦਾ ਕਿਸੀ ਆਪਸ ਵਿੱਚ ਪਿਆਰ ਨਾ ਰਵੇਗੀ ਮੁਹੱਬਤ ਨਾ ਰਹੀਏ ਕਿ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ ਇਹ ਸੰਗਤ ਲਈ ਪਿਆਰ ਕਰਨ ਲਈ ਹੁੰਦੇ ਸੰਗਤ ਦੀ ਇੱਜ਼ਤ ਕਰਨ ਲਈ ਹੁੰਦੇ ਇhtram e aadmi ਲਈ ਹੁੰਦੇ ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ ਕਿਸੇ ਨੂੰ ਲੰਗਰ ਛਕਾ ਦਿਓ ਕਿਸੇ ਦੀ ਵੈਸੇ ਮਦਦ ਕਰ ਦਿਓ ਬਾਕੀ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ ਇਹ ਕਹੋ ਕਿ ਬਹਿਰੂਨੀ ਫਾਇਦਾ ਬਾਹਰ ਹੈ ਜਾਹਬ ਦਰਬਾਰ ਦੇ ਕੇ ਅੰਦਰ ਬਾਤ ਹੈ ਜਾਰੀ ਤੌਰ ਤੇ ਆਮ ਦੁਨੀਆਦਾਰੀ ਹੀ ਮੰਗਦਾ ਤੰਦਰੁਸਤੀ ਬਾਲ ਬੱਚਿਆਂ ਦੀ ਜਾਂ ਹੋਰ ਘਰ ਦੀ ਖੁਸ਼ਹਾਲੀ ਜਾਂ ਜੋ ਵੀ ਕੈਪੀਟਲਿਸਟਿਕ ਦੁਨੀਆ ਦੇ ਵਿੱਚ ਇਹ ਫਕੀਰ ਉਹਨਾਂ ਕੋਲੋਂ ਸਿਰਫ ਫੈਜ਼ ਮੰਗਦਾ ਹੈ ਉਹ ਬਹੁਤ ਘੱਟ ਤਾਜ਼ਾ ਚੁੰਦੇ ਆ ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੇ ਜੋ ਜੋ ਕਿਸੇ ਦੀ ਖਵਾਸ਼ ਹੈ ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ ਇਸ ਦਰਬਾਰ ਤੋਂ ਅੱਜ ਤੱਕ ਕੋਈ ਫਾਜ਼ੀ ਨਹੀਂ ਤੋ ਇਹ ਮੁਹੱਬਤ ਦਾ ਮਰਕਜ਼ ਹੈ ਇਹ ਸੂਫੀ ਉਹ ਅੱਜ ਜਿਹੜਾ ਜਿਸ ਨੂੰ ਮੁਹੱਬਤ ਤੋਂ ਸਵਾ ਕੋਸ਼ਨਾ ਹੈ ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ ਅਸੀਂ ਸ਼ੁਰੂਆਤ ਇਸ ਤਰ੍ਹਾਂ ਕੀਤੀ ਸੀ ਕਿ ਇੱਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੇ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ ਉਹਦੇ ਵਿੱਚ ਨਸ਼ੇ ਨਹੀਂ ਕਿਸੇ ਵੀ ਤਰ੍ਹਾਂ ਦੇ ਆ ਆਰਟੀਫੀਸ਼ਲ ਨਸ਼ੇ ਦੀ ਜ਼ਰੂਰਤ ਨਹੀਂ ਕਿਤੇ ਜਿਵੇਂ ਕੋਈ ਮਹੱਦੇ ਇਸ਼ਕ ਦੇ ਸਰਬੋਤਮ ਰੰਗ ਤੇ ਰੰਗੇ ਜੰਮੇ ਉਹਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਆ ਕਿ ਕਿਸੇ ਹੋਰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ ਪਰ ਫਿਰ ਵੀ ਲੋਕਾਂ 'ਚ ਪ੍ਰਚਾਰ ਕਰਨਾ ਪੈਂਦਾ ਹੈ ਫਿਰ ਅਸੀਂ ਸੈਮੀਨਾਰ ਕਰਾਏ ਜਿਹੜਾ ਵੀ ਸਿੰਗ ਗਾਏ ਕਵਾਲ ਆਏ ਨਕਾਲ ਆਏ ਉਹਨਾਂ ਨੂੰ ਇਹ ਹੀ ਕਿਹਾ ਕਿ ਸੰਤ ਮਹਾਪੁਰਸ਼ ਵੀ ਆਏ ਉਹਨਾਂ ਨੂੰ ਕਿਹਾ ਕਿ ਇਹ ਹੀ ਬੇਨਤੀ ਕੀਤੀ ਹੱਥ ਜੋੜ ਕੇ ਇਹੀ ਪ੍ਰਚਾਰ ਕਰਾਂ ਕਿ ਨਸ਼ਿਆਂ ਤੋਂ ਕਿਸੇ ਕੋਲੋਂ ਜਾਣ ਚੁੱਕੇ ਤਾਂ ਕਿ ਪੰਜਾਬ ਜਿਹੜਾ ਵਸਦਾ ਤੁਰਾਂ ਦੇ ਨਾਂ ਤੇ ਸੂਫੀਆਂ ਫਕੀਰਾਂ ਦੇ ਨਾਂ ਤੇ ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ ਸੋ ਕੁ ਚੰਗੀਆਂ ਗੱਲਾਂ ਸ਼ੁਰੂ ਹੋਈਆਂ ਚੰਗੀਆਂ ਹੀ ਰਹੀਆਂ ਇੱਕ ਮੁਹੱਬਤ ਦਾ ਮਰਕਜ਼ ਰਿਹਾ ਆਇਆ ਮੁਹੱਬਤ ਦਾ ਕੇਂਦਰ ਰਿਹਾ ਇੱਥੇ ਮੁਹੱਬਤ ਹੀ ਚੱਲੇਗੀ ਇੱਥੇ ਨਫਰਤ ਲਈ ਜਗ੍ਹਾ ਹੀ ਨਹੀਂ ਲੇ ਦਿਨਾਂ ਦੇ ਵਿੱਚ ਕੁਝ ਜਿਹੜੇ ਹੈਗੇ ਬੇਵਾਦ ਛੜਿਆ ਸੀ ਉਹਨੂੰ ਲੈ ਕੇ ਕਿਸ ਤਰ੍ਹਾਂ ਦੇ ਉਹ ਕੁਝ ਵੀ ਵਿਵਾਦ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ ਰਿਸ਼ੀ ਨਗਰ ਮੱਧਾ ਨਕੋਦਰ ਆਪਣੇ ਸਾਰੇ ਭੈਣ ਭਰਾ ਆ ਇੱਥੇ ਹੀ ਆਪਾਂ ਪਲੇ ਆ ਇੱਥੇ ਹੀ ਇੱਥੇ ਸ਼ਰਾ ਕੋਈ ਹਾਸਲ ਹੋਇਆ ਇੱਕ ਪਰਿਵਾਰ ਦੇ ਵਿੱਚ ਚਾਰ ਭਰਾ ਆ ਉਹਨਾਂ ਚ ਇੱਕਲਾ ਬਾਤ ਹੋ ਸਕਦੀ ਹੈ ਇੱਕ ਬੰਦੇ ਨੂੰ ਇੰਤਜ਼ਾਮ ਦਿੱਤਾ ਜਾਂਦਾ ਜੇ ਉਹਦੇ ਤੇ ਕੋਈ ਕੰਮ ਚ ਕਿੰਤੂ ਪ੍ਰੰਤੂ ਆ ਤੇ ਉਹਦਾ ਬੰਦੇ ਦਾ ਫਰਜ਼ ਹੈ ਕਿ ਉਹ ਕਵੀ ਲੋ ਭਾਈ ਤੁਸੀਂ ਚਲਾਓ ਤੇ ਜਦੋਂ ਫਿਰ ਉਹ ਚਲਾਉਂਦੇ ਨੇ ਫਿਰ ਪਤਾ ਲੱਗਦਾ ਕਿ ਯਾਰ ਇਹ ਐਵੇਂ ਕੋਈ ਗਲਤ ਕੰਮੀ ਸੀ ਅਸੀਂ ਠੀਕ ਬੰਦੇ ਨੂੰ ਇਹ ਕਰ ਦਿੱਤਾ ਸੀ ਤੇ ਉਹ ਸਾਰੇ ਭੈਣਾ ਭਰਾਵਾਂ ਦਾ ਹੁਕਮ ਮੰਨਣਾ ਚਾਹੀਦਾ ਕਿਉਂਕਿ ਹੋਰ ਵੀ ਤੁਹਾਡੇ ਕੋਲ ਸਾਰੇ ਜਣੇ ਇਕੱਠੇ ਹੋ ਗਏ ਕੋਈ ਨਹੀਂ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦਾ ਹੀ ਘਰ ਹੈ ਉਹ ਮੈਂ ਆਜਮਾ ਉਹ ਆਜਣ ਕੋਈ ਫਰਕ ਨਹੀਂ ਅਰ ਜਦੋਂ ਕੋਈ ਆਜ ਵੀ ਚੱਲ ਕੇ ਤੇ ਫਿਰ ਆਕੜ تکਬਰ ਖੁਦੀ ਮਾਰ ਕੇ ਕਿਉਂਕਿ ਆਪਣਾ ਮਿਸ਼ਰ ਇਸ਼ਕ ਮੁਹੱਬਤ ਆ ਪਿਆਰ ਆ ਆਪਣਾ ਜਨੂੰ ਮੁਹੱਬਤ ਲਈ ਹੈ ਉਹਨਾਂ ਦਾ ਹੁਕਮ ਹੈ ਮੇਰੇ ਭੈਣਾ ਭਰਾਵਾਂ ਦਾ ਮੈਂ ਹਾਜ਼ਰ ਹਾਂ ਹੁਣ ਇਹ ਸਾਰੀਆਂ ਗੱਲਾਂ ਨੂੰ ਘਰ ਕਿਨਾਰ ਕਰਕੇ 26 27 ਮਾਰਚ ਨੂੰ ਜਿਹੜੀ ਆਪਾਂ ਹਰ ਸਾਲ ਵਰਸੀ ਮਨਾਉਂਦੇ ਹਾਂ ਉਹਨਾਂ ਬਾਪੂ ਜੀ ਦੀ ਉਹਦੇ ਲਈ ਆਪਾਂ ਤਿਆਰੀਆਂ ਸ਼ੁਰੂ ਕਰੀਏ ਆਪਾਂ ਇਸ ਤੋਂ ਉਸੇ ਤਰ੍ਹਾਂ ਮੁਹੱਬਤ ਦਾ ਪੈਗਾਮ ਦੇਈਏ ਔਰ ਲੋਕਾਂ ਨੂੰ ਦੱਸੀਏ ਕਿ ਅਸੀਂ ਇਕੱਠੇ ਆਂ ਔਰ ਆਓ ਸਾਰੇ ਸੰਗਤ ਨੂੰ ਵੀ ਬੇਨਤੀ ਹੈ ਬੇਖੌਫ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮਨਚੋਰ ਨਹੀਂ ਹੋਣਾ ਚਾਹੀਦਾ ਆਓ ਜੀ ਆਇਆਂ ਨੂੰ ਇਹ ਦਰਵਾਜ਼ਾ ਸਾਰਿਆਂ ਦਾ ਨਹੀਂ ਕੋਈ ਕੋਈ ਬੁੱੱਗੜ ਮਾਰ ਕੇ ਨਹੀਂ ਕਿਸੇ ਨੇ ਲੈ ਜਾਣਾ ਕਿ ਕਿਦਾਂ ਸ਼ੁਰੂ ਹੋਇਆ ਕਿਵੇਂ ਬਣਿਆ ਸਾਰਿਆਂ ਨੇ ਆਪਣੀਆਂ ਹੱਤਾਂ ਨਾਲ ਬੀਜਿਆ ਇਹ ਐਸਾ ਦਰਬਾਰ ਹੈ ਨਹੀਂ ਜਿੱਥੇ ਕੋਈ ਹਿਡਨ ਹੈ ਕੋਈ ਚੀਜ਼ ਨਹੀਂ ਨਾ ਇੱਥੇ ਸਿਸਟਮ ਐਸਾ ਹੈ ਸਰ ਕਿ ਕੋਈ ਕਿਸੇ ਨੂੰ ਕਰ ਸਕੇ ਲੇਕਿਨ ਚੱਲਦਾ ਰਹਿੰਦਾ ਹੈ ਇਸ ਤਰ੍ਹਾਂ ਦੁਨੀਆ ਚੱਲਦੀ ਹੈ ਇਹ ਕੋਈ ਨਵਾਂ ਨਹੀਂ ਕੰਮ ਸ਼ੁਰੂ ਹੋਇਆ ਜਦੋਂ ਤੋਂ ਦੁਨੀਆ ਚੱਲੀ ਹੈ ਅਗਰ ਕੋਈ ਕਿਸੇ ਨੂੰ ਡਾਊਟ ਹੈ ਤੇ ਤੁਸੀਂ ਤੋਂ ਭਾਈ ਉਹਲਾ ਡਾਊਟ ਕਲੀਅਰ ਕਰ ਲੈ ਜਦੋਂ ਹੋ ਜਾਏ ਤੇ ਮਨੋ ਸਾਫ਼ ਕਰਕੇ ਆਓ ਜਿੰਨੀਦਰ ਮਨ ਨਹੀਂ ਸਾਫ਼ ਜਦੋਂ ਮੈਂ ਤੋਂ ਤਕਲਫ ਕੋ ਵੀ ਇਖਲਾਸ ਸਮਝਦਾ ਹੈ ਫਰਾਜ਼ ਦੋਸਤ ਹੁੰਦਾ ਨਹੀਂ ਹਰ ਹੱਥ ਮਿਲਾਣੇ ਵਾਲਾ ਜਿੰਨਾ ਹੱਥ ਮਿਲਾ ਲਓ ਇਤੋਂ ਵੀ ਸਾਬਤ ਹੋ ਗਿਆ ਸੋ ਦਿਲ ਨੂੰ ਧੋਣ ਲਈ ਇਹ ਮਰਕਜ਼ ਬਣਿਆ ਹੈ ਰਸੀਵਰ ਜਿਹੜਾ ਲੱਗਾ ਹੋਇਆ ਉਹ ਇਸੇ ਤਰ੍ਹਾਂ ਹੀ ਰਹੇਗਾ ਨਹੀਂ ਜਦੋਂ ਸੰਗਤ ਹੈ ਕਿ ਸੰਗਤ ਦੀ ਮੌਜ ਸਾਰਿਆਂ ਦੀ ਸੱਜਣਾ ਮਿੱਤਰਾਂ ਨੇ ਲਵਾਇਆ ਆਪੇ ਹੀ ਜੇ ਰਸੀਵਰ ਕਿਹਦਾ ਹੈ ਅਸਲੀ ਸਰਕਾਰ ਤਾਂ ਬਾਪੂ ਲਾਲ ਬਾਦਸ਼ਾਹ ਹੈ ਬਾਕੀ ਸਰਕਾਰਾਂ ਤਾਂ ਉਹਦੀਆਂ ਜਾਂਦੀਆਂ ਨਹੀਂਆਂ ਕਈਆਂ ਸਰਕਾਰਾਂ ਦਾ ਅਸੀਂ ਵੀ ਹਿੱਸਾ ਬਣਿਆ ਦੁਨਿਆਵੀ ਸਰਕਾਰਾਂ ਦਾ ਲੇਕਿਨ ਸਾਡੀ ਸਾਰੀ ਦੀ ਸਰਕਾਰ ਬਾਪੂ ਲਾਲ ਬਾਦਸ਼ਾਹ ਉਹ ਕਿ ਜਿਵੇਂ ਸੰਗਤ ਚਾਹੇਗੀ ਜਾਂ ਸਾਡੇ ਅਗਰਿਤ ਸਾਰੇ ਦੇਖੇ ਅਸੀਂ ਭਰਾ ਹੀ ਆਂ ਸਾਰੇ ਅਸੀਂ ਜੰਮੇ ਅਲੱਗ-ਅਲੱਗ ਹੈ ਭਰਾ ਹੀ ਆਂ ਤੇ ਕੋਈ ਗਲਤਫਹਿਮੀ ਨਹੀਂ ਸਾਡੇ ਕਿਸੇ ਵੀ ਤਰ੍ਹਾਂ ਦੀ ਸੰਗਤ ਲਈ ਕੀ ਮੈਸੇਜ ਹੈਗਾ ਸੰਗਤ ਲਈ ਇਹ ਹੀ ਮੈਸੇਜ ਹੈ ਕਿ ਜੀ ਆਇਆਂ ਨੂੰ ਤੁਹਾਡਾ ਇੱਕ-ਇੱਕ ਦਾ ਜਮਾਉਣਾ ਸਿਰ ਮੱਥੇ ਲੇਕਿਨ ਇੱਥੇ ਕੋਈ ਕੁਝ ਪੁਛਾ ਦੇਣ ਵਾਲਾ ਬਾਬਾ ਬੂਬਾ ਹੈ ਨਹੀਂ ਗਾ ਇੱਥੇ ਕੋਈ ਧਾਗੇ ਤਵੀਦ ਦੇਣ ਵਾਲਾ ਪਖੰਡ ਨਹੀਂ ਹੈ ਨਹੀਂ ਗਾ ਇਹ ਮਸਤਾਂ ਦੀ ਗੱਦੀ ਹੈ ਕਿਸੇ ਵੀ ਵਿਅਕਤੀ ਦੀ ਪੂਜਾ ਨਾ ਕਰੋ ਚਾਹੇ ਮੈਂ ਆ ਚਾਹੇ ਕੋਈ ਹੋਰ ਆ ਸਿਰਫ ਬਾਬੂ ਲਾਲ ਬਾਦਸ਼ਾਹ ਸਰਕਾਰ ਦਾ ਉਹ ਆਸਥਾਨਾ ਹੈ ਜਿੰਨੂੰ ਉੱਥੇ ਸ਼ਰਧਾ ਹੈ ਉੱਥੇ ਜਾ ਕੇ ਜਿੱਦਾਂ ਦੀ ਦੀਤ ਲੈ ਕੇ ਜਾਓਗੇ ਅੱਜ ਤੱਕ ਕੋਈ ਖਾਲੀ ਨਹੀਂ ਗਿਆ ਤੇ ਮੇਰੇ ਕਲ ਵਿੱਚ ਕਰਾਮਾਤ ਵਿੱਚ ਕ੍ਰਿਸ਼ਮਿਆ ਵਿੱਚ ਜਾਦੂ ਵਿੱਚ ਟੂਨੇ ਵਿੱਚ ਇਹ ਡੇਰਾ ਵਿਸ਼ਵਾਸ ਨਹੀਂ ਕਰਦਾ ਮੱਥੇ ਸੱਤੇ ਇਕ ਕੌਣ ਚ ਵਿਸ਼ਵਾਸ ਨਹੀਂ ਕਰਦਾ ਵਿਅਕਤੀ ਤੂੰ ਜੱਜ ਵਿਸ਼ਵਾਸ ਨਹੀਂ ਕਰਦਾ ਇੱਕ ਮਾਲਕ ਐ ਸਾਰਿਆਂ ਦਾ ਇੱਕੋ ਹੀ ਤੇ ਉਹਦੇ ਆਪਾ ਸਾਰੇ ਬੱਚੇ ਹਨ ਤੇ ਉਹਨੂੰ ਮੰਨੋ ਉਹਨੂੰ ਮੰਨੋ ਕਿਸੇ ਬੰਦੇ ਨੂੰ ਤੁਸੀਂ ਜੋ ਇਮੋਸ਼ਨਲ ਹੋ ਕੇ ਮੰਨ ਲਿੰਗੇ ਇੱਕ ਨਕਸ਼ਾ ਬਣਾ ਲੈਂਦੇ ਜਦੋਂ ਉਹ ਬੰਦਾ ਇਦਾਂ ਦਾ ਨਹੀਂ ਨਿਕਲਦਾ ਕਿ ਕਿੰਨੀ ਤਕਲੀਫ ਹੁੰਦੀ ਹੈ ਆਪਾਂ ਕਹ ਲਈ ਬੰਦਿਆਂ ਵਗਰ ਆਪਾਂ ਉਹਦੇ ਵਗਰ ਫਿਰੇ ਜਿਹੜਾ ਸਾਰਿਆਂ ਦਾ ਮਖਬੂਬ ਹੈ ਸਾਰਿਆਂ ਦਾ ਮਾਲਕ ਹੈ ਜਿਹਦੇ ਕਬਜ਼ਾ ਹੈ ਕੁਦਰਤ ਆਪਣੀ ਜਾਨ ਹੈ ਕਿ ਆਤਾ ਬਸ ਸਾਰਾ ਕੋਈ ਪਤਾ ਕਦੋਂ ਚਲ ਜਾਣਾ ਕਦੋਂ ਆਪਾਂ ਟੈਕ ਆਫ ਹੋ ਜਾਣਾ ਪਤਾ ਨਹੀਂ ਦੂਸਰਾ ਸਾਹ ਆਉਣਾ ਕਿ ਨਹੀਂ ਆਉਣਾ ਇਸ ਕਰਕੇ ਜਿੰਨੀ ਕੁ ਜ਼ਿੰਦਗੀ ਹੈ ਮੁਹੱਬਤ ਕਰੋ ਮੁਹੱਬਤ ਹੀ ਇੱਕ ਮਿਸ਼ਨ ਲੈ ਕੇ ਚੱਲੋ ਇਸ ਦਰਬਾਰ ਦਾ ਮੈਸੇਜ ਆਫ ਲਵ ਦੇਣਾ ਹੀ ਮਿਸ਼ਨ ਹੈ ਕੋਈ ਕੋਈ ਮਿਸ਼ਨ ਹੀ ਨਹੀਂ ਗਾ